ਦੀਦੀ ਦੀ ਟਾਕਿੰਗ ਸੁਣਦੇ ਆ। ਕੀ ਕਰ ਰਹੇ ਸੀ ਤੁਸੀਂ? ਕੀ ਬੋਲ ਰਹੇ ਸੀ? ਦੀਦੀ ਨੇ ਨਾ ਮੈਂਗੋ ਸ਼ੇਕ ਪੀਣਾ ਸੀ, ਹਨਾ? ਹਨਾ?
ਤੁਸੀਂ ਇੰਜ ਕਰੋ, ਫਰਿੱਜ 'ਚ ਠੰਡਾ ਦੁੱਧ ਪਿਆ ਏ, ਚੀਨੀ ਘੋਲੋ, ਉਹ ਗਲਾਸ ਇੱਕ ਅੰਬ ਪਿਆ ਏ ਨਾ, ਉਹ ਕੱਟੋ, ਠੀਕ ਹੈ, ਇੱਕ ਅੰਬ ਥੋੜੀ ਜਿਹੀ ਬੁਰਕੀ ਤੋੜੋ, ਨਾਲੇ ਉੱਪਰੋਂ ਦੁੱਧ ਪੀਓ, ਮੈਂਗੋ ਸ਼ੇਕ ਹੋ ਗਿਆ।
ਹਾਂ। ਹਾਂਜੀ।
ਵਾਹ, ਇਹ ਕਿਆ ਮਧਾਣੀ ਚ ਵਿੱਚ ਘੋਲਣੀ ਹੈਗੀ ਐਵੇਂ ਦੁੱਧ।
Very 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 advice, very nice, ਹਨਾ? ਉਹ ਨਾ ਭਾਬੀ ਕਹਿ ਰਹੀ ਕਿ ਮੈਂਗੋ ਸ਼ੇਕ ਬਣਾਉਣ ਦਾ ਮੂਡ ਨਹੀਂ ਹੈਗਾ, ਹਨਾ?
ਮੈਂਗੋ ਖਾਣਾ, ਮੈਂਗੋ ਖਾਣਾ।
ਤੇ ਉਹ ਕਹਿ ਰਹੀ ਮੈਂਗੋ ਪਕਾ ਲਓ, ਨਾਲੇ ਠੰਡਾ ਦੁੱਧ ਪੀ ਲਓ ਚੀਨੀ ਪਾ ਕੇ, ਜਾਣਾ ਤਾਂ ਢਿੱਡ 'ਚ ਹੀ। ਹਾਂਜੀ ਗਾਇਸ, ਹੁਣ ਅਸੀਂ ਚਾਹ ਕਾਫੀ ਵਗੈਰਾ ਤਾਂ ਸਾਰੀ ਪੀ ਲਈ, ਹਨਾ? ਚਲੋ, ਇਹ ਰਾਤ ਸ਼ਾਮ ਵਾਲੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਣੋ।
ਤੇ ਅਸੀਂ ਹੁਣ ਥੋੜਾ ਸਟੈਂਡ 'ਚ ਰੱਖ ਕੇ ਵਲੌਗ ਬਣਾਉਣਾ, ਤਾਂ ਹੀ ਅਸੀਂ ਮਾਈਕ ਲਗਾਇਆ ਹੈ। ਤੋ ਜਿਹੜੇ ਦ- ਮਤਲਬ ਕਿ ਕਿਸੇ ਨੇ ਚਾਹ ਪੀਤੀ ਆ, ਕਿਸੇ ਨੇ ਦੁੱਧ ਪੀਤਾ, ਕਿਸੇ ਨੇ ਕਾਫੀ ਪੀਤੀ ਆ, ਕਿਸੇ ਨੇ ਕਿਸੇ ਨੇ ਨਹੀਂ, ਸ਼ੇਕ ਤਾਂ ਅਸੀਂ ਅੱਜ ਪੀਤਾ ਨਹੀਂ।
ਕਿਸੇ ਨੇ ਸ਼ੇਕ ਤੇ
ਗਾਇਸ, ਆਪਾਂ ਨਾ ਹੁਣ ਦੇਵੀ ਜਿਹੜੇ ਸੂਟ ਲੈ ਕੇ ਆਈ ਆ, ਭਾਬੀ ਜਿਹੜੇ ਸੂਟ ਲੈ ਕੇ, ਤੁਹਾਨੂੰ ਵੀ ਭਾਬੀ ਦਿਖਾਣੇ ਪੈਣੇ ਆ, ਲਿਆਉਣੇ ਪੈਣੇ ਆ ਆਪਣੇ ਸੂਟ। ਮੈਂ ਨਾ ਤੁਹਾਨੂੰ ਉਸ ਤਰ੍ਹਾਂ ਸੂਟ ਦਿਖਾਉਂਗੀ ਜਿੱਦਾਂ ਮਤਲਬ ਕਿ ਜਦ ਅਸੀਂ ਲੇਡੀਜ਼ ਸਾਰੀਆਂ, ਤੁਸੀਂ ਵੀ ਸਾਰੇ ਜਿਹੜੇ ਵੀਡੀਓ ਦੇਖ ਰਹੇ ਹੋ, ਜਦੋਂ ਤੁਸੀਂ ਦੁਕਾਨ ਪਰ ਜਾਂਦੇ ਹੋ ਨਾ ਵੀ ਜੀ ਕਿਸ ਤਰ੍ਹਾਂ ਤੁਹਾਨੂੰ ਇੱਕ ਅ, ਮਤਲਬ ਕਿ ਸ਼ਾਪਕੀਪਰ ਤੁਹਾਨੂੰ ਕਿੱਦਾਂ ਸੂਟ ਦਿਖਾਉਂਦਾ ਔਰ ਤੁਹਾਨੂੰ ਕਿੱਦਾਂ ਪਸੰਦ ਕਰਵਾਉਂਦਾ ਹੈ, ਠੀਕ ਹੈ? ਉਸੇ ਸਟਾਈਲ ਨਾਲ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਦੇਵੀ ਦੇ। ਚਲੋ ਆਜੋ।
ਮੈਂ ਸ਼ੌਪਕੀਪਰ ਬਣੂੰਗੀ।
ਮੈਂ ਸ਼ਾਪਕੀਪਰ ਤਾਂ ਨਹੀਂ ਬਣਦੀ ਆ।
तो ये ਅਸੀਂ ਸੂਟ ਲੈ ਕੇ ਆਇਆ ਇਸ ਤਰ੍ਹਾਂ।
ਹਾਂਜੀ, ਮੈਂ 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 ਮਤਲਬ ਕਿ ਸੂਟ ਸ਼ਾਪਕੀਪਰ ਹੈ ਇਸ ਟਾਈਮ, ਠੀਕ ਹੈ ਗਾਇਸ?
ਇਹ ਹੈ ਖਰੀਦਣੇ ਵਾਲੇ।
ਇਹ ਇਹ ਸਾਡੇ ਕਸਟਮਰ ਆ, ਠੀਕ ਆ। ਅਹ ਭੈਣ ਜੀ ਲਈ ਪਹਿਲਾਂ ਤਾਂ ਚਾਹ ਮੰਗਾਤੀ। ਭੈਣ ਜੀ, ਤੁਸੀਂ ਪਾਣੀ ਤਾਂ ਨਹੀਂ ਪੀਣਾ, ਹਨਾ? ਤੇ ਹਾਂਜੀ, ਤੁਸੀਂ ਕਿੱਦਾਂ ਮਤਲਬ ਕਿੱਦਾਂ ਕੱਪੜੇ ਦੇਖਣਾ ਚਾਹੋਗੇ?
ਦਿਖਾ ਦਿਓ ਵਧੀਆ ਜਿਹੇ ਕਾਟਨ ਦੇ ਸੂਟ।
ਆ ਭੈਣ ਜੀ, ਰੇਂਜ ਦੱਸ ਦਿਓ ਜਰਾ। ਮੇਰੇ ਕੋਲ ਮੈਂ ਕੀ ਨਹੀਂ ਕਰਨਾ ਬੇਟਾ, ਮੇਰੇ ਕੋਲ ਤਾਂ ਲੱਗਾ ਹੈ। ਭੈਣ ਜੀ ਨੂੰ ਰੇਂਜ ਪੁੱਛੋ
ਤਿੰਨ ਤਿੰਨ ਚਾਰ ਹਜ਼ਾਰ ਤੱਕ ਦੇ।
ਤੇ ਉਧਰ ਭੈਣ ਜੀ ਨੂੰ ਵੀ ਪੁੱਛ ਲਓ।
ਮੇਰੇ ਕੋਲ ਛੇ ਸੱਤ ਹਜ਼ਾਰ ਤੱਕ ਦਾ ਚੱਲੂਗਾ।
ਠੀਕ ਹੈ। ਓ ਹੈਲੋ ਬੇਟਾ, ਲੈ ਕੇ ਆਓ ਕੱਪੜੇ ਫਟਾਫਟ ਲਈ। ਮੈਡਮ ਦੀ ਚੁਆਇਸ ਹੈ, ਅਹ, ਮਤਲਬ ਕਾਟਨ ਦੇ ਸੂਟ ਦੇਖਣੇ ਮੈਡਮ ਤੋ ਕੱਪੜੇ ਚਲੋ ਜੋ ਠੀਕ ਆ ਗਏ।
ਕਾਟਨ।
ਸ਼ਾਪਕੀਪਰ, ਉਹ ਮੈਂ ਸ਼ਾਪਕੀਪਰ ਆ। ਆ ਆ ਮੇਰਾ ਲੜਕਾ ਜਿਹੜਾ ਅੱਗੇ ਤੇ ਚੱਕ ਕੇ ਲਿਆਉਂਦਾ ਹੈ ਨਾ।
ਹੈਲਪਰ।
ਚੱਲ ਲੈ ਆ ਆ ਗਏ, ਠੀਕ ਹੈ।
ਇਹ ਲੋ, ਇਹ ਸੂਟ ਹੈ।
ਅਸੀਂ ਹੁਣ ਐਕਟਿੰਗ ਕਰ ਰਹੇ ਹਾਂ, ਠੀਕ ਹੈ? ਅਸੀਂ ਨਾਲੇ ਫਨ ਕਰ ਰਹੇ ਹਾਂ, ਠੀਕ ਹੈ ਭੈਣ ਜੀ?
ਠੀਕ ਦਿਖਾਉਂਦੇ ਅਸੀਂ ਕਿਸ ਤਰ੍ਹਾਂ ਲੈਂਦੇ ਆ ਸੂਟ।
ਤੁਹਾਨੂੰ ਆਪਾਂ ਸੂਟ ਦਿਖਾਉਂਦੇ ਹਾਂ, ਠੀਕ ਹੈ?
ਤਾਂ ਇਹ ਪਹਿਲਾ ਸੂਟ ਹੈ।
ਹਾਂਜੀ, ਇਹ ਆਪਣਾ ਹਮ,
ਮੈਡਮ ਜੀ, ਚਾਹ ਦੂਰ ਰੱਖੋ, ਨਹੀਂ ਤਾਂ ਕੱਪੜਾ ਖਰਾਬ ਹੋ ਜਾਊਗਾ।
ਔਰ ਸਿਰਾ ਗਲੀਨ ਸਿਰਾ ਆਪਣੀ pure cotton madam, pure cotton ਹੈ, ਦੇਖੋ।
ਪਿਓਰ ਪੂਰੀ ਹੈ ਉਹ।
ਹਾਂ, ਇਹ ਦੁਪੱਟਾ ਦੇਖੋ, ਲੈਸ ਬੜੀ ਪਿਆਰੀ ਲੱਗੀ ਹੋਈ ਹੈ। ਹਾਂ ਦੇਖੋ, ਹਨਾ?
ਹਾਂ, ਮੈਂ ਦੁਪੱਟੇ ਸੋਹਣਾ ਲੱਗਿਆ ਸੀ।
ਤੇ ਇਹਨੂੰ ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ।
ਮੈਡਮ ਜੀ, ਚਾਹ ਦੂਰ ਹੀ ਰੱਖਣਾ।
ਵੈਸੇ ਰੇਂਜ ਮੈਨੂੰ ਪਤਾ ਨਹੀਂ ਹੈਗਾ ਸ਼ਾਪਕੀਪਰ ਦਾ ਰੇਂਜ। ਆਪਾਂ ਆਪਾਂ ਤਾਂ ਦੇਖੋ ਜੀ ਐਕਟਿੰਗ ਕਰ ਰਹੇ ਆ ਹਨਾ, ਵੀ ਅਸੀਂ ਇੱਕ ਐਕਟ ਫਨ ਕਰ ਰਹੇ ਹਾਂ।
ਲਿਖੀ ਵੀ ਤੇ ਜਿਸ ਤਰ੍ਹਾਂ ਉਹ ਖਰੀਦਦਾ ਹੈ, ਸਾਨੂੰ ਦਿਖਾਉਂਦਾ ਹੈ ਸੂਟ।
ਹੂੰ ਹਾਂਜੀ, ਆ ਰੇਟ ਇੱਧਰ ਲਿਖੇ ਹੋਇਆ ਭੈਣ ਜੀ।
ਆਏ ਨੀ ਰੇਟ।
ਆ ਦੇਖੋ, ਮਤਲਬ ਆ ਨਾ ਆਹ ਮਾਲ ਅੱਜ ਹੀ ਉਤਰਿਆ ਹੈ। ਬਸ ਮੈਂ ਇਹ ਕਹਿਣਾ ਚਾਹੂੰਗੀ, ਅੱਜ ਟਰੱਕ ਤੁਹਾਡੇ ਲਈ ਅੱਜ ਹੀ ਉਤਰਿਆ ਅੱਜ। ਮਤਲਬ ਐਦਾਂ ਲੇਡੀਜ਼ ਨੂੰ ਐਦਾਂ ਮੋਹਿਤ ਕੀਤਾ ਜਾਂਦਾ ਸੂਟਾਂ ਵਿੱਚ।
ਪੰਦਰਾਂ ਅਠਾਈ ਦਾ ਤੇਰਾਂ ਕਿੰਨੇ ਲਾਏ ਸੀ ਇਹਦੇ?
ਤੋ ਦੇਖੋ ਕਿੰਨਾ ਸੋਹਣਾ ਹੈ,
ਸੋਲਾਂ ਤਾਂ ਨਹੀਂ ਹੈ।
ਨਹੀਂ ਚੁਗਦਾ ਮੈਡਮ ਇਹ।
ਰੱਖੀ ਰੇਟ।
ਦੇਖੋ ਕਿੰਨਾ ਸੋਹਣਾ, ਤੁਸੀਂ ਦੇਖੋ।
ਬਹੁਤ
ਹੂੰ
ਬੜਾ ਅੱਛਾ ਹੈ।
ਬਹੁਤ ਵਧੀਆ।
ਬਹੁਤ।
ਹੋਰ ਦਿਖਾਉਣੇ ਤੁਹਾਨੂੰ। ਲਓ ਜੀ ਗਾਇਸ, ਇੱਕ ਇਹ ਸੂਟ ਆ, ਠੀਕ ਆ, ਫਿਰ ਤੁਹਾਨੂੰ ਲਾ ਹਾਂ
ਇਹ ਵੀ ਬੜਾ ਪਿਆਰਾ ਮਿਲਿਆ ਸਾਨੂੰ।
ਦਿਖਾਓ।
ਆ ਦੁਪੱਟਾ, ਇਹ ਇਹਦੀ ਬਾਟਮ ਆ। ਚਾਹੇ ਤੁਸੀਂ ਸਲਵਾਰ ਬਣਾਓ, ਚਾਹੇ ਤੁਸੀਂ ਪੈਂਟ ਪਲਾਜ਼ੋ ਬਣਾਓ ਤੇ ਚਾਹੇ ਤੁਸੀਂ ਸ਼ਰਾਰਾ ਬਣਾਓ, ਇਹ ਤੁਹਾਡੀ ਮਰਜ਼ੀ ਆ। ਮੈਂ ਕਹਿੰਦੀ ਆ ਰੰਗ ਤੁਹਾਡੇ ਪਰ ਫਬਣਾ ਹੀ ਬਹੁਤ ਹੈ ਹਨਾ, ਕਿਉਂਕਿ ਤੁਹਾਡਾ ਰੰਗ ਫੇਅਰ ਆ ਹਨਾ।
ਹੂੰ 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 ਹੂੰ।
ਮੈਂ ਕਹਿੰਦੀ ਤੁਸੀਂ ਲਾ ਕੇ ਦੇਖੋ ਇੱਕ ਵਾਰੀ,
ਨਹੀਂ, ਬਸ ਲਾਣੇ ਠੀਕ ਆ।
ਠੀਕ ਆ?
ਬਹੁਤ ਵਧੀਆ ਹੈ।
ਵਧੀਆ। ਹੋਰ ਨਾ ਦਿਖਾਵਾਂ ਤੁਹਾਨੂੰ?
ਨਾ।
ਨਾ ਦਿਖਾਵਾਂ?
ਨਾ, ਹੋਰ ਦਿਖਾ ਦੋ।
ਦਿਖਾਉਂਦੇ ਆ ਫਿਰ ਮੈਂ ਤਾਂ। ਤੁਸੀਂ ਭੈਣ ਜੀ ਚਲੋ ਥੋੜਾ ਸਬਰ ਤੋਂ ਕਰੋ ਥੋੜਾ ਜਿਹਾ।
ਮੈਂ ਲੈ ਕੇ ਆਂਦੀ ਹਾਂ।
ਪਰ ਜੇ ਮੇਰੇ ਵਰਗੀ ਦੁਕਾਨ ਚਲਾਵੇ ਨਾ, ਮੈਨੂੰ ਵੀ ਲੱਗਦਾ ਕਿ ਦੁਕਾਨ ਚੱਲ ਰਿਹਾ ਹਨਾ। ਮੈਂ ਕਹਿਣਾ ਲੈਣਾ ਲੈ, ਨਹੀਂ ਡੰਡੀ ਫੜ।
ਤੇ ਮੈਂ ਸੂਟ ਲੈ ਕੇ ਮੈਂ ਸੂਟ ਲੈ ਕੇ ਆਈ ਆ।
ਸਾਈਡਾਂ ਤੇ ਵਾਈਟ ਲਵਾਏ ਆ।
ਹੂੰ
ਮੈਨੂੰ ਮੈਡਮ ਆ ਕੇ ਦੇਖ ਕੇ।
ਲਓ ਜੀ, ਇਹ ਇਹ ਦੂਸਰਾ ਆਪਾਂ ਫੈਬਰਿਕ ਦਿਖਾ ਰਹੇ ਆ, ਇਹ ਹੈਗਾ ਪਿਓਰ ਰਿਓਨ।
ਮੈਮ ਜੀ, ਮਾਈਕ ਮਾਈਕ ਨੂੰ ਬੋਲ।
ਭੈਣ ਜੀ, ਇਹ ਹੈਗਾ ਸੌ ਰੁਪਏ ਮੀਟਰ, ਠੀਕ ਆ?
ਸੌਰੀ।
ਪੰਜ ਸੌ ਦਾ ਸੂਟ ਪਊਗਾ, ਸਭ ਨਾਲੋਂ ਸਸਤਾ ਔਰ ਬਿਲਕੁਲ ਸ਼ਰਿੰਕ ਨਹੀਂ ਹੋਊਗਾ।
ਹੂੰ।
ਇਹ ਵਧੀਆ ਰਿਓਨ ਆ ਸਾਡੇ ਕੋਲ ਹਨਾ।
ਓਕੇ। ਓਕੇ।
ਓਕੇ।
ਹਾਂਜੀ, ਹੋਰ ਦਿਖਾਵਾਂ ਕੀ ਚੱਲ ਜੂਗਾ ਕੰਮ?
ਨਹੀਂ।
ਚੱਲ ਜੂਗਾ ਕੰਮ।
ਨਹੀਂ, ਜਦ ਤੱਕ ਤੁਸੀਂ ਸਾਡੇ ਉਹ ਸੂਟ ਚ ਪੰਜ ਸੱਤ ਫਲਾਣੇ ਨੀ, ਤੁਹਾਨੂੰ ਤੁਹਾਨੂੰ ਲੇਡੀਜ਼ ਨੂੰ ਸਬਰ ਨਹੀਂ ਆਉਂਦਾ ਹਨਾ, ਬਿਲਕੁਲ ਨਹੀਂ ਆਉਂਦਾ।
ਨਹੀਂ ਆਉਂਦਾ। ਨਹੀਂ ਆਉਂਦਾ।
ਚੱਲ ਭੈਣ ਜੀ, ਅਸੀਂ ਤਾਂ ਇੱਥੇ ਡਿਊਟੀ ਕਰਦੇ ਆਂ।
ਇਹਦੇ ਵੀ ਮਹਿਰੂਨ ਕਲਰ ਦੀ ਚੱਲੂਗੀ।
ਉਹਨੇ ਥੋੜੀ ਜਿਹੀ ਤੋੜ ਵੀ ਦਿਖਾਉਂਦਾ ਹੈ ਆਪਣੀ।
ਮੈਰੂਨ ਦੀਦੀ, ਉਹ ਚੈਰੀ ਜਿਹਾ ਕਲਰ ਹੈ।
ਦੇਖੋ ਗਾਇਸ, ਇਹ ਵੀ ਕੀ ਬੜਾ ਪਿਆਰਾ ਸੂਟ, ਆਪਾਂ ਤੁਹਾਨੂੰ
ਚੈਰੀ ਕਲਰ।
ਚੁੰਨੀ ਹੈਗੀ ਆ ਮੇਰੇ ਕੋਲ ਪਈ
ਨੇੜੇ ਹੋ ਕੇ ਦਿਖਾ ਦਿੰਦੇ ਆ।
ਉਹ ਜ਼ਿਆਦਾ ਗ੍ਰੀਨ ਸ਼ੇਡ ਪੈ ਰਿਹਾ ਦੀਦੀ,
ਇੱਕਦਮ।
ਗਾਇਸ, ਤੁਸੀਂ ਫਨ ਕਰਦੇ ਹੋ ਪਲੀਜ਼
ਹੂੰ।
ਜ਼ਿਆਦਾ ਗ੍ਰੀਨ ਪੈ ਰਿਹਾ, ਮਹਿੰਦੀ ਦੇ ਕਲਰ ਨਹੀਂ ਹੈ।
ਹਨਾ। ਦੇਖੋ,
ਮਹਿੰਦੀ ਜਿਹੀ- ਮਹਿੰਦੀ ਕਲਰ ਦੀ ਵੀ ਹੈਗੀ ਚੁੰਨੀ।
ਹਾਂ, ਮਹਿੰਦੀ ਦੀ ਲੱਗ ਨਹੀਂ ਕਲਰ।
ਇਹ ਚ ਤਾਂ ਜਿਹੜੀ ਮਰਜ਼ੀ ਦੁਪੱਟਾ ਚੱਲੂਗਾ।
ਹਾਂ, ਉਹੀ।
ਭੈਣ ਜੀ, ਦੁਪੱਟੇ ਤਾਂ ਪਾਏ ਹੁੰਦੇ ਆ ਘਰਾਂ ਵਿੱਚ।
ਹਾਂ, ਮਿਲਾ ਹੋ ਜਾਂਦੇ ਆ।
ਹਾਂ, ਦੁਪੱਟੇ ਨਹੀਂ, ਦੁਪੱਟਿਆਂ ਪਰ ਨਹੀਂ ਪੈਸੇ ਖਰਚੇ ਕਰਦੇ। ਤੇ ਆ ਦੇਖੋ ਹੁਣ ਅਗਲਾ ਸੂਟ
ਨਾ, ਇਹ ਤਾਂ ਘਰ ਪਾਉਣ।
ਯਾਰ,
ਬਹੁਤ ਪਿਆਰਾ ਹੈ, ਦੇਖੋ ਕਿੰਨਾ ਪੀਚ ਕਲਰ ਹੈ। ਇਹ ਦੇਖੋ ਇਹਦਾ,
ਪੀਚ ਕਲਰ ਸਾਡਾ ਉਹ ਬਹੁਤ
ਆ ਦੇਖੋ,
ਇਹ ਲਾਸਟ ਸੂਟ।
ਸਾਰੀ ਨਾ ਪੈਕ ਖੋਲੀ।
ਆ ਦੇਖੋ ਗਾਇਸ, ਪਹਿਲਾਂ ਤੁਸੀਂ ਦੇਖ ਲਓ ਕਿੰਨਾ ਪਿਆਰਾ ਸੂਟ ਹੈ।
ਹਾਂਜੀ, ਬੜਾ ਹੀ ਪਿਆਰਾ ਹੈ, ਪਿਆਰਾ।
ਆ ਭੈਣ ਜੀ ਪਤਾ ਬਹੁਤ ਖੇਲਣਾ ਹੈ।
ਹੂੰ।
ਇਹ ਦੇਖੋ, ਲਾ ਕੇ ਦੇਖ ਲਓ,
ਤੁਸੀਂ ਆ ਕੱਪੜਾ ਦੇਖੋ ਕਿੰਨਾ ਵਧੀਆ ਹਨਾ।
ਹੂੰ, ਉਹ ਤਾਂ ਵਧੀਆ ਹੈ।
ਵਧੀਆ।
ਮਾਲ ਅੱਜ ਹੀ ਖੋਲਿਆ ਭੈਣ ਜੀ, ਮਾਲ ਕੱਲ ਦਾ ਨਹੀਂ ਹੈਗਾ, ਪੁਰਾਣਾ ਨਹੀਂ ਹੈਗਾ।
ਅੱਛਾ ਜੀ। ਅੱਛਾ ਜੀ, ਅੱਛਾ ਜੀ।
ਰਿਓਨ ਟਾਈਪ ਹੈ ਸਲਵਾਰ ਦੇ।
ਦੁਪੱਟਾ ਵੀ ਦੇਖੋ ਕਿੰਨਾ,
ਹਾਂ।
ਰਿਓਨ ਟਾਈਪ ਹੈ ਮੈਡਮ ਜੀ।
ਹੂੰ ਆ ਦੇਖੋ ਦੁਪੱਟਾ ਵੀ ਦੇਖੋ ਕਿੰਨਾ ਸੌਫਟ ਹੈ। ਜਦੋਂ ਗਰਮੀ ਗੁਰਮੀ ਜੇ ਤੁਸੀਂ ਇਹਦਾ ਮੂੰਹ ਮਾ ਪਹੁੰਚ ਸਕਦੇ ਹੋ, ਠੀਕ ਹੈ।
ਡਰਾਈ ਕਲੀਨਰ ਓਨਲੀ।
ਡਰਾਈ ਕਲੀਨਰ ਹੈ।
ਹਾਂ।
ਬਸ ਇੱਕ ਪਸੀਨਾ ਆਇਆ ਫਿਰ
ਉਹ ਨਹੀਂ ਨਹੀਂ, ਐਸਾ ਕੁਛ ਨਹੀਂ, ਵੈਸੇ ਲਿਖਿਆ ਹੁੰਦਾ।
ਨਹੀਂ ਨਹੀਂ, ਇਹ ਤਾਂ ਉਂਝ ਲਿਖਿਆ ਹੋਇਆ।
ਤੇ ਅਗਲਾ ਸੂਟ ਆ ਗਾਇਜ਼,
ਇਹ
ਡੇਲੀ ਵੇਅਰ।
ਆਹ ਡੇਲੀ ਵੇਅਰ ਦਾ ਹੈ ਜੀ। ਇੱਕ ਦੀਦੀ ਨੇ ਆ ਲਿਆ, ਇਹ ਅਸੀਂ ਮਤਲਬ ਲਿਆਂਦੇ ਆ ਤੇ ਹੁਣ ਤਾਂ ਅਸੀਂ ਫਨ ਕਰਦੇ ਆ, ਪਤਾ ਹੀ ਹੈ ਤੁਹਾਨੂੰ ਨਾ ਤਾਂ ਮੈਂ ਤਾਂ ਦੁਕਾਨ ਕਰ ਹੋਣੀ ਹੈ, ਤੁਹਾਨੂੰ ਪਤਾ ਹੈ। ਮੈਂ ਕਹਿਣਾ ਲੈਣਾ ਲਓ, ਨਹੀਂ ਡੰਡੀ ਫੜੋ, ਹਜਾ ਸਿੱਧੀ ਜੀ ਬਾਤ ਆ। ਐਨੇ ਨਖਰੇ ਤੋਂ ਮੇਰੇ ਤੋਂ ਤਾਂ ਚੱਲ ਨਹੀਂ ਜਾਂਦੇ ਕਿਸੇ ਦੇ, ਤਾਂ ਹੀ ਤਾਂ ਸਾਡੇ ਜੱਟਾਂ ਕੋਲ ਦੁਕਾਨਾਂ ਨਹੀਂ ਚੱਲਦੀਆਂ। ਲਓ ਭੈਣ ਜੀ, ਆਹ ਦੇਖੋ ਮੋਰ ਪੰਖੀ ਕਲਰ ਹੈ ਇਹ। ਮੈਂ ਕਹਿੰਨੀ ਇਹ ਤਾਂ ਤੁਹਾਡੇ ਪਰ ਇੰਨਾ ਖਿਲੇ ਬਹੁਤ।
ਹੂੰ।
ਭੈਣ ਜੀ ਦੱਸੋ ਹੁਣ ਕਿਹੜੇ ਕਿਹੜੇ ਰੱਖੀਏ?
ਬਸ ਸਾਰੇ ਰੱਖ ਲਓ ਤੈਅ ਲਾ ਕੇ।
ਚੱਲ ਠੀਕ ਆ ਫਿਰ।
ਮੈਡਮ ਜੀ ਨੂੰ ਸਾਰਾ ਪਸੰਦ ਆ ਗਿਆ ਗਾਇਸ।
ਹਾਂ ਗਾਇਜ਼, ਸਾਰੇ ਪਸੰਦ ਆ ਗਏ, ਠੀਕ ਆ।
ਸਾਡੀ ਤਾਂ ਹੁਣ ਬੋਰੀ ਬਚ ਗਈ।
ਸੜਕ ਪੂਰੀ
ਸਾਡੀ ਦੁਕਾਨ ਤਾਂ ਹੁਣ ਬਾਹਰ ਚੱਲ ਜਾਣੀ। ਲਓ ਜੀ ਮੁੰਡਿਓ, ਪੈਕ ਕਰੋ ਇਹਨੂੰ, ਭੈਣ ਜੀ ਨੂੰ ਪਸੰਦ ਆ ਗਿਆ।
ਲੋ ਲੋ, ਮੈਂ ਪੈਕ ਕਰਦੀ ਹਾਂ।
ਹਾਂ ਲਿਆਓ ਜੀ ਦੁਪੱਟਾ ਕਿੱਦਾਂ ਪੈਕ ਕਰਦੀ ਆਪਾਂ।
ਲਓ ਜੀ, ਮੈਂ ਤੁਹਾਨੂੰ ਥੱਲੇ ਫੜਾ ਦਿੰਦੇ ਹਾਂ।
ਭੈਣ ਜੀ ਸਵਾ ਲਿਓ, ਅਗਲੀ ਗਰਮੀਆਂ ਤੱਕ ਨਹੀਂ ਰੱਖੀ ਦੇ ਹੁੰਦੇ ਸੂਟ।
ਹੂੰ।
ਭੈਣ ਜੀ ਤੁਹਾਡੇ ਕਿੱਥੇ ਆ?
ਉਹਦੇ ਵਿੱਚ ਸੀ, ਉਧਰ ਲਿਫਾਫੇ ਚ।
ਕਿੱਥੇ ਗਏ?
ਮੇਰਾ ਸੂਟ ਖੰਦਾ
ਉਹ ਲੜਕੇ ਫੋਨ ਪਰ ਕੱਟ ਖੋਲਣੇ ਵਿੱਚ ਕੰਮ ਕਰਿਆ ਕਰ ਪਹਿਲਾਂ, ਜਾ ਲੈ ਕੇ ਆ ਫਟਾਫਟ।
ਉਹ ਉਹਦੇ ਵਿੱਚ ਪਿਆ ਤੈਅ ਵਿੱਚ ਲਿਫਾਫਾ।
ਕੰਮ ਕਰਨੀ ਧਿਆਨ ਦਿਆ ਕਰ, ਤੂੰ ਇੱਧਰ ਉੱਧਰ ਗੱਲਾਂ ਜ਼ਿਆਦਾ ਮਾਰਦਾ।
ਆਹ ਲਿਫਾਫੇ ਚ ਹੀ ਹੋਣੇ। ਹਾਂ,
ਇਹ ਸਾਡਾ ਜਿਹੜਾ ਮੁੰਡਾ ਰੱਖਿਆ ਹੋਇਆ ਨਾ, ਅਸੀਂ ਉਹ ਬਣਾਇਆ ਹੋਇਆ।
ਹੂੰ।
ਤਾਂ ਵੀ ਸੂਟ ਬਹੁਤ ਵਧੀਆ ਨੇ
ਲਓ ਜੀ ਹੁਣ ਦੂਸਰੀ ਭੈਣ ਜੀ ਦੀ ਵਾਰੀ ਹੈ।
ਤੇ ਸਿੰਪਲ ਸੂਟ ਹੈ।
ਤੂੰ ਪਹਿਲੇ ਹੀ ਦੱਸ ਦੇ, ਰਾਜ ਖੋਲ ਦੇ।
ਸਿੰਪਲ ਸੂਟ। ਇਹ ਵੀ ਪਤਾ ਵੀ ਸਿੰਪਲ ਆ, ਦੇਖ ਲਓ।
ਤੂੰ ਪਹਿਲੇ ਹੀ ਰਾਜ ਖਾਤੇ ਖੋਲ ਦਿੰਦੀ ਹੁੰਦੀ ਹੈ।
ਇੱਕ ਨੇ ਉੱਥੇ ਪ੍ਰੋਗਰਾਮ ਕਰਾਇਆ ਨੂੰਹ ਸੱਸ ਨੂੰ ਨਾ, ਕਲਰ ਚੇਂਜ ਸੀ, ਪਲੇਨ ਸੂਟ ਲੈ ਕੇ ਇੱਕੋ ਜਿਹਾ ਡਿਜ਼ਾਈਨ,
ਹਾਂ
ਮੈਂ ਕਰਨੀ ਹੈ।
ਹਾਂ, ਬਾਤ ਉਸਮੇਂ ਵਾਹ।
ਇੱਕੋ ਜਿਹਾ ਡਿਜ਼ਾਈਨ ਬਣਾਇਆ ਕਢਾਈ ਦਾ, ਇੱਕੋ ਜਿਹੀ ਲੈਸ ਲਵਾਈ ਨੂੰਹ ਸੱਸ ਨੇ।
ਹਾਂ,
ਅੱਛਾ ਭੈਣ ਜੀ ਤੁਹਾਨੂੰ ਕਿੱਦਾਂ ਦਾ ਚੱਲੇਗਾ? ਪਲੇਨ ਸੂਟ ਲੈਣਾ ਤੁਸੀਂ
ਸਿੰਪਲ ਪਲੇਨ ਪਲੇਨ ਕਢਵਾਣੇ ਆ।
प्लेन।
ਜਾਂ ਵਰਕ ਕਰਾਉਣਾ ਤੁਸੀਂ?
ਵਰਕ ਕਰਵਾਉਣਾ ਮੈਨੂੰ।
ये देखो, बिल्कुल ही प्लेन है।
ਇੱਕ ਤਾਂ ਪਹਿਲਾਂ ਤੁਸੀਂ ਆ ਪਹਿਲਾਂ ਤੁਸੀਂ ਕੱਪੜਾ ਦੇਖੋ ਵੀ ਇੱਦਾਂ ਦਾ ਹੀ ਦਿਖਾ ਦਿਓ ਤੁਹਾਨੂੰ।
ਹਾਂਜੀ, ਠੀਕ ਹੈ।
ਹਾਂਜੀ, ਇਹਨਾਂ ਨੂੰ ਇਹ ਚਾਹੀਦਾ।
ਸਿਰਫ ਸੌ ਰੁਪਏ ਮੀਟਰ ਆ, ਠੀਕ ਹੈ।
ਠੀਕ ਹੈ ਜੀ।
ਪੰਜ ਮੀਟਰ ਦਾ ਸੂਟ ਆ, ਕਟਿੰਗ ਕਟਾਈ ਰੱਖੀ ਹੋਈ ਹੁੰਦੀ ਆ ਅਸੀਂ। ਕਲਰ ਹੋਰ ਦਿਖਾਈਏ ਤੁਹਾਨੂੰ?
ਠੀਕ ਹੈ। ਹਾਂਜੀ, ਹੋਰ ਦਿਖਾਓ।
ਇੱਕ ਵਾਈਟ ਕਲਰ ਦਿਖਾ ਦੋ।
Off white.
Off ਵਾਈਟ।
ਲੋ ਗਾਇਸ, ਇੱਕ ਭਾਬੀ ਨੇ ਇਹ ਲਿਆਂਦਾ ਤੇ ਇੱਕ ਭਾਬੀ ਨੇ ਇਹ ਲਿਆਂਦਾ, ਤਾਂ ਥੋੜਾ ਜਿਹਾ ਅਸੀਂ ਫਨ ਕਰ ਲਈਏ। ਲਓ ਜੀ, ਆ ਵੀ ਦੇਖੋ ਭੈਣ ਜੀ, ਤੁਸੀਂ ਹੱਥ ਲਾ ਕੇ ਦੇਖੋ ਕੱਪੜੇ ਨੂੰ।
ਹੂੰ, ਠੀਕ ਹੈ।
ਕੱਪੜਾ ਤਾਂ ਬਹੁਤ ਵਧੀਆ ਹੈ।
ਦੇਖੋ।
ਇਹ ਪਿਓਰ ਰਿਓਨ ਆ ਤੇ ਤੁਸੀਂ ਜਿੱਦਾਂ ਦਾ ਮਰਜ਼ੀ ਫਰਕ ਕਰਾ ਸਕਦੇ ਹੋ ਤੇ ਇਹ ਰੰਗ ਤੁਹਾਡੇ ਤੇ ਬਹੁਤ ਖਿਲੇਗਾ।
ਹਾਂ। ਹੂੰ।
ਮਾਲ ਸਮਝੋ ਅੱਜ ਹੀ ਖੁੱਲਿਆ, ਭੈਣ ਜੀ ਨੂੰ ਵੀ ਇਹੀ ਦੱਸਿਆ ਸੀ ਮੈਂ।
ਅੱਛਾ, ਅੱਜ ਹੀ ਖੁੱਲਿਆ ਹੈ ਨਾ।
ਹਾਂ, ਅੱਜ ਹੀ ਖੁੱਲਿਆ ਬਸ।
ਠੀਕ ਹੈ।
ਇਹ ਲੱਗਦਾ ਕਿ ਆਹ ਸੂਟ ਬਣੇ ਤੁਹਾਡੇ ਲਈ ਆ।
ਠੀਕ ਹੈ।
ਗਾਇਸ, ਏਦਾਂ ਸੂਟ ਮੇਰੇ ਨਾਲ ਤਾਂ ਤਕਰੀਬਨ ਏਦਾਂ ਹੀ ਹੁੰਦਾ।
वैसे दुकान में किसने देखा ब्लॉक कर, ये बताओ, दुकान में किसने देखा ब्लॉक कर?
ਮੇਰੇ ਨਾਲ ਤਕਰੀਬਨ ਏਦਾਂ ਹੀ ਹੁੰਦਾ। ਕਹਿੰਦੇ ਭੈਣ ਜੀ, ਇਹ ਤਾਂ ਤੁਹਾਡੇ ਨਾਲ ਸਮੇਂ ਮਤਲਬ ਕਿ ਕਹਾਣੇ ਉਹ ਤਾਰੀਫ ਕਰਨਾ ਹਨਾ, ਤਾਂ ਹੀ ਸੂਟ ਵਿਕਦੇ ਆ।
मैडम, मैडम,
ਇਹਦੇ ਤੇ ਤਾਂ ਕੋਈ ਵੀ ਕਢਾਈ ਚੱਲ ਜੂਗੀ।
मैडम जी, ये पैक कर दीजिए।
ਹਾਂ ਹਾਂ
ਹਾਂਜੀ, ਪੈਕ ਕਰ ਦਿਓ ਜੀ, ਬਿੱਲ ਬਣਾ ਦਿਓ ਸਾਡਾ ਹੁਣ।
ਹਾਂ, ਬਿੱਲ ਬਣਾਉਣੇ। ਚਲੋ
तो ਅਸੀਂ ਇਹਨੂੰ ਬਿੱਲ ਬਣਾ ਦਿੰਦੇ, ਵੱਧ ਤਾਂ ਬਣੀ।
ਬਣਾਉਣਾ ਹੈ।
ਦੇਖੋ ਭੈਣ ਜੀ, ਬਾਰ ਬਾਰ ਨਾ ਕਹੋ, ਘੱਟ ਵੱਧ ਦੀ ਗੱਲ ਨਾ ਕਰਿਆ ਕਰੋ ਪਲੀਜ਼। ਹੁਣ ਹੁਣ ਜਿਹੜੇ ਫਿਕਸ ਰੇਟ ਆ ਸਾਡੀ ਨਾ ਦੁਕਾਨ ਤੇ, ਫਿਕਸ ਰੇਟ ਹੁੰਦੇ ਆ, ਆਹ ਆਰਗੂਮੈਂਟ ਨਹੀਂ ਕਰਨੀ ਚਾਹੀਦੀ।
ਘੱਟ ਵੱਧ ਕੀ ਕਿਆ ਗੱਲ ਇਹਨੂੰ
ਬਥੇਰਾ ਕੁਛ ਪ੍ਰਮਾਤਮਾ ਨੇ ਤੁਹਾਨੂੰ ਦਿੱਤਾ ਹੋਇਆ ਸੀ, ਹੁਣ ਇੱਥੇ ਵਿਚਾਰੇ
ਇਨਕਾ
ਹਾਂ, ਤੂੰ ਸਾਡੇ ਜਾ ਕੇ ਆਈ ਹੋਈ ਹੈ ਨਾ, ਸਾਨੂੰ ਜਿਹੜਾ ਹੋਇਆ ਦੁਕਾਨ ਵਾਲਿਆਂ ਨੂੰ ਕੀ ਪਤਾ।
ਨਹੀਂ। ਦੇਖੋ ਅਸੀਂ ਦੇਖੋ ਸਾਡੀ ਨੌਕਰੀ ਆ, ਸਾਡੇ ਨੌਕਰੀ ਦਾ ਸਵਾਲ ਆ, ਠੀਕ ਆ। ਹੁਣ ਸਾਡੇ ਵਿਚਾਰਿਆਂ ਬਾਰੇ, ਗਰੀਬਾਂ ਵਾਸਤੇ ਨਾ ਥੋੜਾ ਜਿਹਾ ਰਹਿਮ ਕਰ ਲਿਆ ਕਰੋ, ਨਾ ਘੱਟ ਨਾ ਕਰੋ।
ਤਾਂ ਹੁਣ ਮੈਂ ਮੈਂ ਪੈਕ ਕਰਦੀ ਹਾਂ ਸਾਰੇ ਸੂਟ ਹੁਣ।
ਗਾਇਸ, ਦੁਪੱਟਾ ਦੇਖੋ ਕਿੰਨਾ ਵਧੀਆ। ਲਓ, ਹੁਣ ਆਪਾਂ ਨੇ ਜਿਹੜੇ ਸੂਟ ਲਏ ਆ ਤੇ ਹੁਣ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਲਾ ਕੇ ਵੀ ਦਿਖਾ ਦਿੰਨੇ ਆ, ਠੀਕ ਆ।
ਲਾ ਕੇ।
ਮਤਲਬ ਅੱਧਾ ਲਾ ਕੇ ਦਿਖਾ ਦਿੰਨੇ, ਕੋਈ ਨਹੀਂ, ਮੈਂ ਲਾ ਕੇ ਦਿਖਾ ਦਿੰਨੀ ਆ। ਦੇਖੋ ਗਾਇਸ,
ਹੁਣ ਤੂੰ ਫਸਣੇ ਵਾਲਾ ਕੰਮ ਕਰਦੀ ਆ।
ਆ ਦੇਖੋ।
ਚੰਗੀ ਤਰ੍ਹਾਂ ਦੱਸ ਦੇਣਾ ਮੇਰੇ।
ਗਾਇਸ, ਉਹ ਵੀ ਬਹੁਤ ਸੋਹਣਾ ਲੱਗੂਗਾ।
ਲਓ ਜੀ, ਹੁਣ ਦੁਕਾਨ ਵਾਲਾ ਕੰਮ ਖਤਮ ਹੋ ਗਿਆ। ਹੁਣ ਮੈਂ ਤੁਹਾਨੂੰ ਤੁਹਾਡਾ ਚੈਨਲ 'ਤੇ, ਮੇਰੇ ਚੈਨਲ 'ਤੇ ਸਵਾਗਤ ਹੈ।
ਪਾਇਆ ਚੱਲ ਪਾਇਆ, ਇਹਦੇ ਚ ਪਾਇਆ ਚੱਲ ਨਾ।
ਹਾਂ।
ਤੇ ਹੁਣ ਆਪਾਂ ਤੁਹਾਨੂੰ ਇਹ ਪਹਿਲਾ ਸੂਟ ਦੇਖੋ, ਠੀਕ ਆ, ਨੇੜੇ ਕਰਕੇ ਦਿਖਾ ਦਿੰਨੇ। ਕਲਰ ਇਹਦੇ 'ਚ ਇੰਨਾ ਵਧੀਆ ਆ ਨਹੀਂ ਰਿਹਾ ਜਿੰਨਾ ਇਹਦੇ 'ਚ ਵਧੀਆ ਕਲਰ ਦਿਖ ਰਿਹਾ ਸੀ। ਸਿਤਾਰੇ ਜਿਹੇ ਵੀ ਲੱਗੇ ਹੋਏ ਆ, ਠੀਕ ਆ।
तो मैम ਸੱਤ ਸੱਤ ਸੌ ਹੋ ਗਿਆ।
ਉਹਦਾ ਪਲੇਨ ਹੀ ਸੂਟ ਸੀ।
दो मैडम, पैसे पैसे तो देने, सात सौ हो गए।
ਇਹ ਸੂਟ ਲੈਣੇ ਵਾਸਤੇ ਅਸੀਂ ਸਾਰਾ ਦੁਪਹਿਰਾ ਖੱਜਲ ਹੋਇਆ ਔਰ ਮੈਂ ਕੁਝ ਨਹੀਂ ਲਿਆ ਹੈ।
सारे इन्होंने लिए है।
ਚੁੰਨੀ ਤੇ ਆ ਚੁੰਨੀ ਨਾ।
ਤੇ ਮੈਂ ਆ ਵੀ ਦਿਖਾ ਦਵਾਂ। ਹਾਂ, ਮੈਨੂੰ ਮੈਨੂੰ ਤਾਂ ਇਦਾਂ ਦੇ ਬੜੇ ਪਸੰਦ ਆਉਂਦੇ, ਜਿਵੇਂ ਆ ਮੈਂ ਪਾਇਆ ਨੀ ਹੋਇਆ ਰਿਓਨ, ਮਤਲਬ ਕੰਫਰਟੇਬਲ।
बोले वाले डिजाइन वाले बड़े पसंद है क्योंकि
ਹਾਂ, ਇਹ ਚੁੰਨੀਆਂ ਠੀਕ ਆ।
ये पतले पतले है बहुत ही।
ਲਓ ਜੀ ਦੋਸਤੋ, ਰਿਓਨ ਪਿਓਰ ਇੱਕ ਸੌ ਪਰ ਮੀਟਰ, ਔਰ ਇਹ ਵਧੀਆ ਵਾਲੀ ਰਿਓਨ ਆ। ਤੁਸੀਂ ਇਹ ਨਾ ਸਮਝਿਓ ਕਿ ਸੌ ਰੁਪਏ ਮੀਟਰ ਵਾਲੀ ਘੱਟੀ ਵਾਲੀ ਆ। ਕਈ ਦੁਕਾਨਾਂ 'ਚ ਦੋ ਸੌ ਰੁਪਏ ਮੀਟਰ ਵੀ ਆ, ਪਰ ਅਸੀਂ ਜਿੱਥੇ ਜਾਂਦੇ ਆ ਉੱਥੇ ਇਹ ਸੌ ਰੁਪਏ ਮੀਟਰ ਆ।
बड़े कितनी मुश्किल से यार मिली है,
ਵਧੀਆ ਹੋਲਸੇਲ ਮਾਰਕੀਟ 'ਚ ਜਾਂਦੇ ਹੁੰਦੇ ਅਸੀਂ।
इतनी मुश्किल तो बुआ ने छान पीन के बुआ ने दी है, बड़ी बुआ ने।
ਹਾਂ, ਬੂਆ ਤਾਂ ਸੂਟ ਲੈ ਲਾ ਮੈਂ ਨਾ ਰੱਜਦੀ। ਉਹ ਵੀ ਦਿਖਾ, ਪੀਚ ਕਲਰ ਵੀ ਨੇੜੇ ਤੇ ਦਿਖਾ ਦਈਏ।
हाँ जी, और ये साडे पीच कलर है, साडे दुकान का सबसे बढ़िया सूट है।
ਹੂੰ ਹੂੰ ਇਹ ਤਾਂ ਬੜਾ ਹੀ ਪਿਆਰਾ ਹੈ। ਮੈਂ ਇਹਨੂੰ ਭਾਨੀ ਮਾਰਤੀ ਸੀ ਵੈਸੇ ਹਨਾ, ਜਦੋਂ ਦੇ ਸੂਟ ਦੇਖ ਰਹੀ ਸੀ ਨਾ ਗਾਇਸ, ਮੈਂ ਕਿਹਾ ਇਹ ਪਰਦੇ ਜਿਹੇ ਵਾਂਗੂ ਲੱਗਦਾ, ਪਰ ਹੁਣ ਘਰ ਆ ਕੇ ਸੋਹਣਾ ਲੱਗਦਾ।
मैडम कोई ना ऐसे पैक कर दूंगे।
ਦੇਖੋ ਹਨਾ, ਆ ਦੇਖੋ ਨਾ ਕਿੰਨਾ ਪਿਆਰਾ ਲੱਗਦਾ।
ਕੀ ਹੋਇਆ? ਬੜਾ ਸੋਹਣਾ ਲੱਗਣਾ ਹੈ।
ਪੀਚ ਕਲਰ ਆ, ਪੀਚ।
ਗ੍ਰੀਨ ਜਿਹੜੇ ਸ਼ੇਡ ਹੈ ਨਾ ਵਿੱਚ, ਇਹਦੀ ਲਾਇਓ ਪਾਈਪਿੰਗ ਨਾ।
वैसे इसके अंदर बोल, इसके अंदर बोलने सुनना नहीं उन्होंने। ले
ਇਹ ਵੀ ਚੱਲੂਗੀ ਗ੍ਰੀਨ ਵਾਲੀ ਵੀ।
छेती फड़ मैं पैक कर दूं।
ਗ੍ਰੀਨ ਵਾਲੇ ਸੋਹਣਾ ਲੱਗਦੇ ਆ।
ਹੁਣ ਇਹਦੀ ਸਟਿਚਿੰਗ ਵਧੀਆ ਕਰਾਣੀ ਆ, ਬਾਹਾਂ ਨਹੀਂ ਵਢਾਉਣਾ ਹੈਗਾ।
मैडम दो
ਇਹ ਹੋਏਗਾ ਟੇਲਰ ਸੀਨੇ ਨੂੰ।
ਨਾਲੇ ਕਿਹੜਾ ਛੇਤੀ ਦਿੰਦਾ ਨਹੀਂ ਹੈ।
ਆਹ ਹੁਣ ਤੇ ਦਊਗੀ ਤਾਂ ਮਹੀਨੇ ਤੱਕ ਦਊਗੀ।
ਉਹ ਵੀ ਦਿਖਾ ਦੇ, ਉਹ ਵੀ ਦਿਖਾ ਦਈਏ, ਉਹ ਵੀ ਦਿਖਾ ਦੇ।
ਅੱਛਾ, ਮਹੀਨੇ ਤੱਕ।
ਹੂੰ।
ਲੋ ਗਾਇਸ, ਇੱਕ ਆਹ ਰਿਓਨ ਹੈ ਵੀ ਬਹੁਤ ਵਧੀਆ। ਇਹਦੇ ਨਾਲ ਦਾ ਗ੍ਰੀਨ ਕਲਰ ਸੀ ਜੋ ਮੈਨੂੰ ਬਹੁਤ ਪਸੰਦ ਸੀ, ਪਰ ਮੈਂ ਲਿਆ ਨਹੀਂ ਹੈਗਾ ਕਿਉਂਕਿ ਮੇਰੇ ਕੋਲ ਆਲਮੋਸਟ ਬਹੁਤ ਹੋ ਗਏ ਸੀ।
मैं चिंता नहीं करो, सारा कुछ करके दूंगे।
ਇਸ ਕਰਕੇ ਫਿਰ ਨਾ ਦੇਖਣਾ ਹੀ ਨਹੀਂ ਚਾਹੀਦਾ ਸੂਟਾਂ ਨੂੰ ਤਾਂ ਜਾਣਾ ਹੀ ਨਹੀਂ ਚਾਹੀਦਾ। ਇੱਕ ਦੇਖੋ ਆਹ ਮੋੜਾ ਵੀ ਇਹ ਵੀ ਰਿਓਨ ਆ, ਇਹ ਵੀ ਇੱਕ ਸੌ ਰੁਪੀਸ ਪਰ ਮੀਟਰ ਹੈ ਜੀ।
ਇਹ ਲੋ ਮੈਨੂੰ ਸਾਡਾ ਥੈਲਾ।
ਵਾਲੇ ਵਾਲੇ ਦਾ।
ਇਹ ਆਪਾਂ ਮੈਂ ਤੁਹਾਨੂੰ ਦਿਖਾ ਵਲੌਗ 'ਚ।
हाँ जी,
ਆ ਦੇਖੋ ਜੀ, ਜੋਤੀ ਕਲੋਥ ਹਾਊਸ ਨਨਿਓਲੇ ਵਾਲੇ, ਸ਼ੁਕਲਕੁੰਡ ਰੋਡ, ਅੰਬਾਲਾ ਸਿਟੀ ਹੈ। ਤੇ ਆ ਇਹਨਾਂ ਦੀ ਇੰਸਟਾਗ੍ਰਾਮ ਵੀ ਆਈਡੀ ਹੈ, ਵੀ ਨੋਟ ਕਰ ਲਓ ਤੁਸੀਂ।
इनकी बहुत बढ़िया कंपनी है।
ਹਾਂ, ਇਹ ਬਹੁਤ ਵਧੀਆ, ਮਤਲਬ ਕਿ ਅਸੀਂ ਜਿਹੜੇ ਡੇਲੀ ਵੀਅਰ ਪਾਣੇ ਵਾਲੇ ਕੱਪੜੇ ਨਾ ਜ਼ਿਆਦਾਤਰ ਇੱਥੋਂ ਹੀ ਲੈਂਦੇ ਹੁੰਦੇ ਆ। ਜਿਹੜੇ ਪਾਰਟੀ ਵੀਅਰ ਆ ਉਹ ਪੂਜਾ ਸਾੜੀ ਤੇ ਲੈ ਲੈਂਦੇ ਹੁੰਦੇ ਆ। ਬਾਕੀ ਬਾਕੀ ਹਾਂ, ਉਹ ਲਹਿੰਗੇ ਲੂੰਗੇ ਉਧਰੋਂ ਲੈ ਲੈਂਦੇ ਆ।
जिस तरह हो गए लहंगे वगैरह।
ਇਹ ਡੇਲੀ ਵੀਅਰ ਵਾਸਤੇ ਕੋਟਨ, ਕਿਉਂਕਿ ਇਹਨਾਂ ਨੇ ਆਪ ਕੱਪੜੇ ਵਰਕ ਇਹਨਾਂ ਨੇ ਆਪ ਕਰਾਉਣਾ ਹੁੰਦਾ ਕੋਟਨ ਦੇ ਕੱਪੜਿਆਂ ਤੇ। ਠੀਕ ਹੈ ਜੀ, ਲਓ ਦੀ ਹੈਲਪ ਕਰ ਦਈਏ।
मैं पैक कर दूंगी ये सारे सूट।
ਮੈਂ ਕਿਸੇ ਹੋਰ ਨੂੰ ਵੀ ਲੈ ਕੇ ਆਇਆ ਕਰੂੰਗੀ।
ਓਕੇ ਓਕੇ ਮੈਡਮ।
ਬਈ ਇਹ ਇਹਨੂੰ ਨਾਲ ਰੱਖ ਕੇ ਤਾਂ ਦੁਕਾਨ ਐਨ ਸਿਰਾ ਚੱਲ ਜੂਗੀ ਹਨਾ। ਜਾਂ ਮੈਨੂੰ ਕੋਈ ਦੁਕਾਨ ਚਲਾਣੀ ਨਹੀਂ ਪਊਗਾ, ਬਸ ਫਿਰ ਤਾਂ ਚੱਲ ਗਈ।
ਲਾ ਦੋ ਮੈਨੂੰ।
ਲਓ ਭੈਣ ਜੀ, ਬਿੱਲ ਤੁਹਾਡਾ ਕਾਊਂਟਰ ਤੋਂ ਤੁਸੀਂ ਪੇ ਕਰ ਦਿਓ, ਠੀਕ ਹੈ?
ਮੈਂ ਕਰ ਦਿੰਦੀ ਹੈ ਬਿੱਲ ਦਾ।
ਅਸੀਂ ਤਾਂ ਇੱਥੇ ਬਈ ਕਹਾਣੇ ਅੱਗੇ ਨੌਕਰੀ ਕਰਦੇ ਆ, ਅਸੀਂ ਮਾਲਕ ਥੋੜੀ ਆ। ਲਓ ਜੀ, ਠੀਕ ਹੈ ਗਾਇਸ, ਹੁਣ ਆਪਾਂ ਥੋੜੀ ਦੇਰ ਤੱਕ ਫੇਰ ਤੁਹਾਨੂੰ ਮਿਲਦੇ ਆ ਕੋਈ ਨਈ ਐਕਟੀਵਿਟੀ ਦੇ ਨਾਲ। ਹੈਲੋ ਗਾਇਸ, ਸ਼ਾਮ ਹੋ।